ਪਹਿਲਾਂ ਮੁੰਡਾ ਕੁੜੀ ਨੂੰ ਆਪ ਦੇਖਣ ਜਾਂਦਾ, ਕੁੜੀ ਮੁੰਡੇ ਦੇ ਪਸੰਦ ਆ ਜਾਂਦੀ ਆ ਤੇ ਮੁੰਡਾ ਹਾਂ ਕਰ ਦਿੰਦਾ ਤੇ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ। ਵਿਆਹ ਤੋਂ ਬਾਅਦ ਇਸ ਮੁੰਡੇ ਦੀ ਗੱਲ ਕਿਸੇ ਹੋਰ ਕੁੜੀ ਨਾਲ ਹੋ ਜਾਂਦੀ ਆ ਤੇ ਇਹ ਮੁੰਡਾ ਕਹਿੰਦਾ ਕਿ ਹੁਣ ਮੈਨੂੰ ਜਿਹੜੀ ਕੁੜੀ ਦੂਜੀ ਵਾਰ ਪਸੰਦ ਆਈ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਪੰਚਾਇਤ ਦੇ ਵਿੱਚ ਕੁੜੀ ਦਾ ਮਾਮਾ ਮੁੰਡੇ ਦੀ ਮਾਂ ਨੂੰ ਇਹ ਗੱਲ ਕਹਿੰਦਾ ਕਿ ਜਿੰਨੇ ਦਿਨ ਸਾਡੀ ਕੁੜੀ ਤੁਹਾਡੇ ਮੁੰਡੇ ਦੇ ਨਾਲ ਰਹੀ ਆ, ਓਨੇ ਦਿਨ ਆਪਦੀ ਧੀ ਨੂੰ ਸਾਡੇ ਮੁੰਡੇ ਦੇ ਨਾਲ ਭੇਜ ਦਿਓ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਬਿਲਕੁਲ ਹੈਰਾਨ ਹੋ ਜਾਓਗੇ ਕਿ ਦੁਨੀਆ ਤੇ ਕੀ ਕੁਝ ਹੋ ਰਿਹਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਮੁੰਡਾ ਹੁੰਦਾ, ਇਹਦੇ ਕੋਲੇ 17-18 ਕਿੱਲੇ ਜ਼ਮੀਨ ਹੁੰਦੀ ਆ। ਸ਼ਹਿਰ ਦੇ ਵਿੱਚ ਇਹਨਾਂ ਦੇ ਵਧੀਆ ਪਲਾਟ ਹੁੰਦੇ ਆ। ਪਿੰਡ ਦੀ ਫਿਰਨੀ ਤੇ ਦੋ ਮੰਜ਼ਲੀ ਚੰਗੀ ਠੋਕ ਕੇ ਇਹਨੇ ਕੋਠੀ ਪਾਈ ਹੁੰਦੀ ਆ। ਦੋ ਇਸ ਮੁੰਡੇ ਦੀਆਂ ਭੈਣਾਂ ਹੁੰਦੀਆਂ ਨੇ, ਇੱਕ ਆਸਟ੍ਰੇਲੀਆ ਵਿਆਹੀ ਹੁੰਦੀ ਆ, ਦੂਜੀ ਕੈਨੇਡਾ ਵਿਆਹੀ ਹੁੰਦੀ ਆ। ਭੈਣਾਂ ਵੀ ਆਪਦੇ ਘਰੇ ਪੂਰੀਆਂ ਸੌਖੀਆਂ ਹੁੰਦੀਆਂ ਨੇ। ਇਸ ਮੁੰਡੇ ਦਾ ਪਿਓ ਮਰਿਆ ਹੁੰਦਾ, ਜਿਹੜੀ ਸਾਰੀ ਘਰ ਦੀ ਮੁਖਤਿਆਰੀ ਹੁੰਦੀ ਆ, ਉਹ ਇਹਦੀ ਮਾਂ ਦੇ ਹੱਥ 'ਚ ਹੁੰਦੀ ਆ। ਮਾਂ ਨੇ ਅੰਮ੍ਰਿਤ ਛਕਿਆ ਹੁੰਦਾ, ਡੇਲੀ ਗੁਰੂ ਘਰ ਜਾਂਦੀ ਹੁੰਦੀ ਆ, ਰੱਬ ਨੂੰ ਮੰਨਣ ਵਾਲੀ ਹੁੰਦੀ ਆ। ਚਲੋ ਜੀ, ਇਹ ਭੈਣਾਂ ਤੋਂ ਕਾਫੀ ਟਾਈਮ ਬਾਅਦ ਪੈਦਾ ਹੋਇਆ ਸੀਗਾ, ਮਾਂ ਪਿਓ ਨੇ ਬਹੁਤ ਲਾਡਲਾ ਰੱਖਿਆ ਹੋਇਆ ਸੀਗਾ। ਇਹ ਮੁੰਡਾ ਪੜ੍ਹਿਆ 10 ਕੁ ਕਲਾਸਾਂ ਸੀਗਾ, ਪਰ ਇਹ ਸੋਹਣਾ ਸੁਨੱਖਾ ਬਹੁਤ ਸੀਗਾ, ਕੱਦ ਦਾ 6 ਫੁੱਟ ਤੋਂ ਪਲੱਸ ਸੀਗਾ। ਚਲੋ ਜੀ, ਜਦੋਂ ਦੀ ਵਿਆਹੁਣ ਦੀ ਉਮਰ ਹੋ ਗਈ, ਰਿਸ਼ਤੇ ਆਉਣੇ ਸ਼ੁਰੂ ਹੋ ਗਏ ਘਰੇ, ਤਾਂ ਦੋ ਚਾਰ ਕੁੜੀਆਂ ਦੇਖਦੇ ਆ, ਇਹਨਾਂ ਨੂੰ ਨਹੀਂ ਪਸੰਦ ਆਉਂਦੀਆਂ। ਉਸ ਤੋਂ ਬਾਅਦ ਜਿਹੜਾ ਪੰਜਵਾਂ ਰਿਸ਼ਤਾ ਆਉਂਦਾ, ਤਾਂ ਉਹ ਕੁੜੀ ਦੀ ਫੋਟੋ ਜਦੋਂ ਵਿਚੋਲਾ ਲਿਆ ਕੇ ਇਹਨਾਂ ਨੂੰ ਦਿਖਾਉਂਦਾ, ਇਹਦੀ ਮਾਂ ਨੂੰ, ਮੁੰਡੇ ਦੀ ਨੂੰ, ਤਾਂ ਮੁੰਡੇ ਦੀ ਮਾਂ ਨੂੰ ਕੁੜੀ ਪਸੰਦ ਆ ਜਾਂਦੀ ਆ। ਫਿਰ ਉਹ ਫੋਟੋ ਮੁੰਡੇ ਨੂੰ ਦਿਖਾਈ ਜਾਂਦੀ ਆ, ਮੁੰਡੇ ਨੂੰ ਵੀ ਕੁੜੀ ਪਸੰਦ ਆ ਜਾਂਦੀ ਆ। ਚਲੋ ਜੀ, ਉਸ ਤੋਂ ਬਾਅਦ ਵਿਚੋਲਾ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਹੁਣ ਕੁੜੀ ਵਾਲੇ ਤੁਹਾਡਾ ਘਰ ਵੇਖ ਗਏ, ਉਹਨਾਂ ਨੂੰ ਤੁਹਾਡਾ ਘਰ ਪਸੰਦ ਆ, ਵੀ ਤੁਸੀਂ ਐਂ ਕਰੋ, ਤੁਸੀਂ ਕੁੜੀ ਨੂੰ ਨਿਗਾਹ ਮਾਰਿਓ। ਤਾਂ ਜਿਹੜੀ ਮੁੰਡੇ ਦੀ ਮਾਂ ਹੁੰਦੀ ਆ, ਉਹ ਆਪਦੇ ਪੁੱਤ ਨੂੰ ਕਹਿੰਦੀ ਹੈ, ਪੁੱਤ ਐਂ ਕਰ ਵੀ ਤੂੰ ਵੀ ਨਾਲ ਹੀ ਚੱਲ, ਵੀ ਵਿਆਹ ਤੂੰ ਹੀ ਕਰਾਉਣਾ, ਕੱਲ੍ਹ ਨੂੰ ਜ਼ਿੰਦਗੀ ਤੁਸੀਂ ਆਪਸ ਦੇ ਵਿੱਚ ਕੱਟਣੀ ਆ, ਵੀ ਜੇ ਤੈਨੂੰ ਉੱਥੇ ਪਸੰਦ ਹੋਈ ਤਾਂ ਹਾਂ ਕਰ ਦੀਂ, ਜੇ ਨਾ ਪਸੰਦ ਹੋਈ ਨਾ ਕਰ ਦੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਵਿਚੋਲਾ, ਮੁੰਡੇ ਦੀ ਮਾਂ ਤੇ ਇਹ ਮੁੰਡਾ ਕੁੜੀ ਦੇਖਣ ਜਾ ਵੜਦੇ ਆ। ਉੱਥੇ ਕੁੜੀ ਪਸੰਦ ਆ ਜਾਂਦੀ ਆ ਤੇ ਜਦੋਂ ਕੁੜੀ ਪਸੰਦ ਆ ਜਾਂਦੀ ਆ, ਜਦੋਂ ਇੱਕ ਦੂਜੇ ਨੂੰ ਸ਼ਗਨ ਪਾਉਣ ਲੱਗਦੇ ਆ, ਤਾਂ ਉੱਥੇ ਕੁੜੀ ਦਾ ਮਾਮਾ ਪਹਿਲਾਂ ਇਹ ਗੱਲ ਕਹਿ ਦਿੰਦਾ ਵੀ ਗੱਲ ਸੁਣ ਲਓ, ਸਾਡੀ ਕੁੜੀ 10 ਕਲਾਸਾਂ ਪੜ੍ਹੀ ਆ, ਬੇਸ਼ੱਕ ਸੋਹਣੀ ਸੁਨੱਖੀ ਬਹੁਤ, ਪਰ ਗੱਲ ਇਹ ਆ ਵੀ ਸਾਡੀ ਕੁੜੀ ਬਿਲਕੁਲ ਸਿੰਪਲ ਆ, ਭਲੀ ਮਾਨਸ ਹੈਗੀ ਆ, ਨਾ ਕੋਈ ਟੌਰ ਸ਼ਕੀਨੀ ਲਾਉਂਦੀ ਆ, ਨਾ ਕੋਈ ਜੀਨਾਂ ਸ਼ੀਨਾਂ ਪਾਉਂਦੀ ਆ, ਕੱਲ੍ਹ ਨੂੰ ਨਾ ਐਵੇਂ ਸਾਨੂੰ ਲਾਂਭਾ ਦੇ ਦਿਓ। ਕਿਉਂਕਿ ਜਿਹੜੀ ਕੁੜੀ ਸੀ, ਉਹਦਾ ਛੋਟੀ ਹੁੰਦੀ ਦਾ ਮਾਂ ਪਿਓ ਵਿਚਾਰੀ ਦਾ ਮਰਿਆ ਹੋਇਆ ਸੀਗਾ, ਨਾਨਕਿਆਂ ਨੇ ਪਾਲੀ ਸਾਂਭੀ ਸੀ ਤੇ ਨਾਨਕਿਆਂ ਨੇ ਵਿਆਹੁਣੀ ਸੀਗੀ। ਚਲੋ ਜੀ, ਉੱਥੇ ਮੁੰਡਾ ਕਹਿੰਦਾ ਵੀ ਸਾਨੂੰ ਮਨਜ਼ੂਰ ਆ, ਕਿਉਂਕਿ ਕੁੜੀ ਸੋਹਣੀ ਸੁਨੱਖੀ ਬਹੁਤ ਸੀਗੀ। ਚਲੋ ਜੀ, ਉਹ ਮੰਗਣਾ ਹੋ ਗਿਆ, ਮੰਗਣੇ ਤੋਂ ਕੁਝ ਟਾਈਮ ਬਾਅਦ ਵਿਆਹ ਪੱਕਾ ਹੋ ਗਿਆ। ਜਦੋਂ ਵਿਆਹ ਦੇ ਕਾਰਡ ਕੂਡ ਵੰਡੇ ਜਾਂਦੇ ਆ ਤੇ ਵਿਆਹ ਦੇ ਕਾਰਡ ਕੂਡ ਵੰਡਣ ਤੋਂ ਬਾਅਦ ਇਸ ਮੁੰਡੇ ਨੂੰ ਕਿਸੇ ਯਾਰ ਮਿੱਤਰ ਦਾ ਵਿਆਹ ਆ ਜਾਂਦਾ, ਉਹਦੇ ਇਹ ਵਿਆਹ ਤੇ ਜਾਂਦਾ। ਜਦੋਂ ਇਹ ਆਪਣੇ ਯਾਰ ਮਿੱਤਰ ਦੇ ਵਿਆਹ ਤੇ ਜਾਂਦਾ, ਉੱਥੇ ਇਸ ਮੁੰਡੇ ਨੂੰ ਕੋਈ ਕੁੜੀ ਪਸੰਦ ਆ ਜਾਂਦੀ ਆ, ਉਹਨੂੰ ਇਹ ਆਪਦਾ ਨੰਬਰ ਨੂੰਬਰ ਦੇ ਆਉਂਦਾ ਤੇ ਉਸ ਤੋਂ ਬਾਅਦ ਉਸ ਕੁੜੀ ਨਾਲ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਉਹ ਕੁੜੀ ਸੀ, ਉਹ ਲੁਧਿਆਣੇ ਪੜ੍ਹਦੀ ਸੀ, ਉੱਥੇ ਪੀਜੀ ਵਿੱਚ ਰਹਿੰਦੀ ਸੀਗੀ। ਚਲੋ ਜੀ, ਉਧਰੋਂ ਤਾਂ ਇਸ ਮੁੰਡੇ ਦੇ ਵਿਆਹ ਦੇ ਦਿਨ ਨੇੜੇ ਆਈ ਜਾਂਦੇ ਸੀਗੇ, ਉਧਰੋਂ ਇਹਦੀ ਇਸ਼ਕ ਕਹਾਣੀ ਉਸ ਕੁੜੀ ਨਾਲ ਗੂੜ੍ਹੀ ਹੁੰਦੀ ਜਾਂਦੀ ਸੀਗੀ। ਪਹਿਲਾਂ ਤਾਂ ਇਸ ਮੁੰਡੇ ਨੇ ਉਹਦੇ ਤੋਂ ਪਰਦਾ ਰੱਖਿਆ ਵੀ ਨਹੀਂ ਦੱਸਿਆ ਵੀ ਮੇਰਾ ਮੰਗਣਾ ਹੋਇਆ ਵੀ ਜਾਂ ਮੇਰਾ 15-20 ਦਿਨਾਂ ਤੱਕ ਵਿਆਹ, ਹਨਾ। ਚਲੋ ਜੀ, ਇਸ ਮੁੰਡੇ ਦਾ ਵਿਆਹ ਹੋ ਜਾਂਦਾ।
ਵਿਆਹ ਤੋਂ 15-20 ਦਿਨਾਂ ਬਾਅਦ ਇਹ ਆਪਦੀ ਸਹੇਲੀ ਨੂੰ ਦੱਸ ਦਿੰਦਾ ਕਿ ਮੇਰੀ ਮਾਂ ਨੇ ਮੇਰਾ ਧੱਕੇ ਨਾਲ ਵਿਆਹ ਕਰਤਾ, ਵੀ ਮੈਂ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ, ਪਰ ਜਿਹਦੇ ਨਾਲ ਮੈਂ ਵਿਆਹ ਕਰਾਇਆ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਤੁਹਾਨੂੰ ਪਤਾ ਕਿ ਜਿਹੜੇ ਅੱਜ ਕੱਲ੍ਹ ਦੇ ਆਸ਼ਕ ਆ, ਉਹ ਇਹੋ ਜਿਹੇ ਗੱਪ ਸਿੱਟਦੇ ਹੁੰਦੇ। ਚਲੋ ਜੀ, ਜਿਹੜੀ ਇੱਕ ਉਹ ਸਹੇਲੀ ਸੀ ਮੁੰਡੇ ਦੀ, ਉਹ ਰੋਣ ਪਿੱਟਣ ਲੱਗ ਗਈ ਵੀ ਤੂੰ ਮੇਰੇ ਨਾਲ ਚੀਟਿੰਗ ਕੀਤੀ, ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੇਰੇ ਨਾਲ ਕਸਮਾਂ ਵਾਅਦੇ ਕੀਤੇ ਸੀਗੇ ਕਿ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਹਨਾ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਆਸ਼ਕ 2-4 ਘੰਟੇ 'ਚ ਕਸਮਾਂ ਵਾਅਦੇ ਜੀਣ ਮਰਨ ਦੇ ਕਰ ਲੈਂਦੇ ਆ। ਉਸ ਤੋਂ ਬਾਅਦ ਇਹ ਮੁੰਡਾ ਆਪਦੀ ਸਹੇਲੀ ਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ 101% ਕਰਾਊਂਗਾ, ਬੇਸ਼ੱਕ ਮੈਂ ਇਹਨੂੰ ਤਲਾਕ ਦੇਵਾਂ, ਮਾਰਾਂ, ਜੋ ਮਰਜ਼ੀ ਕਰਾਂ, ਮੈਂ ਕਹਿ ਤਾ ਤੇਰੇ ਨਾਲ ਵਿਆਹ ਕਰਾਊਂਗਾ ਤਾਂ ਮਤਲਬ ਕਰਾਊਂਗਾ। ਚਲੋ ਜੀ, ਜਦੋਂ ਵਿਆਹ ਨੂੰ 20-21 ਦਿਨ ਹੋਏ ਹੁੰਦੇ ਆ, ਉਸ ਤੋਂ ਬਾਅਦ ਇਹ ਮੁੰਡਾ ਕੀ ਕਰਦਾ, ਇਹ ਆਪਦੀ ਘਰ ਦੀ ਨੂੰ ਬੁਲਾਉਣਾ ਬਿਲਕੁਲ ਬੰਦ ਕਰ ਦਿੰਦਾ, ਆਪਦੀ ਘਰ ਦੀ ਦੇ ਕੋਲ ਕਮਰੇ 'ਚ ਸੌਣਾ ਬੰਦ ਕਰ ਦਿੰਦਾ ਤੇ ਸਾਰਾ ਦਿਨ ਘਰੋਂ ਬਾਹਰ ਰਿਹਾ ਕਰੇ। ਰਾਤ ਨੂੰ ਵੀ 11, 12, 12 ਵਜੇ ਤੱਕ ਘਰੇ ਨਾ ਆਇਆ ਕਰੇ, 11, 12 ਵਜੇ ਘਰੇ ਆਇਆ ਕਰੇ, ਆਪੇ ਰੋਟੀ ਫੜ ਕੇ ਖਾ ਲਿਆ ਕਰੇ, ਨਾ ਆਪਦੀ ਘਰ ਵਾਲੀ ਦੇ ਹੱਥੋਂ ਰੋਟੀ ਖਾਇਆ ਕਰੇ, ਨਾ ਉਹਦੇ ਨਾਲ ਸੌਂਇਆ ਕਰੇ, ਨਾ ਉਹਨੂੰ ਬੁਲਾਇਆ ਕਰੇ, ਕਿਉਂਕਿ ਇਹ ਉਹਦੇ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀਗਾ। ਹੌਲੀ ਹੌਲੀ ਇਹਨੇ ਕੁੱਟਣਾ ਮਾਰਨਾ ਸ਼ੁਰੂ ਕਰਤਾ। ਜਦੋਂ ਇਹ ਸਾਰਾ ਕੁਝ ਮੁੰਡੇ ਦੀ ਮਾਂ ਨੇ ਦੇਖਿਆ ਤਾਂ ਮੁੰਡੇ ਦੀ ਮਾਂ ਕਹਿੰਦੀ ਵੀ ਕਾਕਾ ਕੀ ਗੱਲ ਆ, ਵੀ ਪਹਿਲਾਂ ਤੂੰ ਆਪ ਪਸੰਦ ਕਰਕੇ ਵਿਆਹ ਕਰਾਇਆ, ਵੀ ਹੁਣ ਕੀ ਚੱਕਰ ਆ? ਤਾਂ ਮੁੰਡਾ ਅੱਗੋਂ ਕਹਿੰਦਾ ਮੈਨੂੰ ਇਹ ਪਸੰਦ ਨਹੀਂ ਗੀ, ਵੀ ਮੈਂ ਤਾਂ ਇਹਦਾ ਕੱਲਾ ਗੋਰਾ ਰੰਗ ਦੇਖ ਕੇ, ਸੋਹਣਾ ਚਿਹਰਾ ਦੇਖ ਕੇ ਹਾਂ ਕਰਤੀ, ਮੈਨੂੰ ਕੀ ਪਤਾ ਵੀ ਇੰਨੀ ਦੇਸੜ ਆ, ਹਨਾ, ਵੀ ਨਾ ਇਹ ਪੋਨੀ ਪੂਨੀ ਕਰਦੀ ਆ, ਨਾ ਇਹ ਜੀਨਾਂ ਪਾਉਂਦੀ ਆ, ਨਾ ਇਹ ਟੌਰ ਸ਼ਕੀਨੀ ਲਾਉਂਦੀ ਆ, ਨਾ ਇਹ ਥਰੈਡਿੰਗ ਕਰਦੀ ਆ, ਵੀ ਇਹ ਤਾਂ ਇੱਕ ਤਰ੍ਹਾਂ ਦੀ ਮੰਨ ਲਓ ਸਿੰਪਲ ਜਿਹੀ ਹੈਗੀ ਆ, ਹਨਾ, ਵੀ ਮੈਨੂੰ ਇਹ ਕੁੜੀ ਪਸੰਦ ਨਹੀਂ ਗੀ। ਕਿਉਂਕਿ ਜਿਹੜੀ ਮੁੰਡੇ ਦੀ ਸਹੇਲੀ ਸੀ ਬਈ, ਉਹ ਪੂਰੀ ਚੱਕਵੀਂ ਸੀ, ਉਹ ਚੰਗੀਆਂ ਪੋਨੀਆਂ ਪਾਨੀਆਂ ਕਰਦੀ ਸੀ, ਜੀਨਾਂ ਸ਼ੀਨਾਂ ਪਾਇਆ ਕਰੇ, ਪੂਰੀ ਟੌਰ ਸ਼ਕੀਨੀ ਲਾਇਆ ਕਰੇ, ਕਿਉਂਕਿ ਤੁਹਾਨੂੰ ਪਤਾ ਬਗਾਨੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਚਲੋ ਜੀ, ਹੌਲੀ ਹੌਲੀ ਕਲੇਸ਼ ਵੱਧਦਾ ਗਿਆ, ਵੱਧਦਾ ਗਿਆ। ਕੁੜੀ ਨੇ ਵੀ ਆਪਦੇ ਮਾਮੇ ਨੂੰ ਦੱਸਤਾ ਵੀ ਮਾਮਾ ਜੀ ਆਹ ਗੱਲ ਆ, ਵੀ ਮੈਨੂੰ ਹੁਣ ਕੁੱਟਦਾ ਮਾਰਦਾ, ਮੈਨੂੰ ਇਹ ਕਹਿੰਦਾ ਤੂੰ ਦੇਸੜ ਆ, ਮੈਨੂੰ ਤੂੰ ਪਸੰਦ ਨਹੀਂ, ਜੇ ਵੋ। ਚਲੋ ਜੀ, ਕੁੜੀ ਦਾ ਮਾਮਾ ਤੇ ਮਾਮੀ ਮੁੰਡੇ ਵਾਲਿਆਂ ਦੇ ਘਰੇ ਆਉਂਦੇ ਆ ਤੇ ਮੁੰਡੇ ਦੀ ਮਾਂ ਨਾਲ ਗੱਲ ਕਰਦੇ ਆ ਵੀ ਤੁਹਾਨੂੰ ਸਾਰਾ ਕੁਝ ਦੱਸਿਆ ਸੀ, ਤੇਰਾ ਮੁੰਡਾ ਆਪ ਦੇਖ ਕੇ ਆਇਆ ਸਾਡੀ ਕੁੜੀ ਨੂੰ, ਹਨਾ, ਵੀ ਹੁਣ ਕਿਉਂ ਕਹਿੰਦਾ ਵੀ ਮੈਨੂੰ ਪਸੰਦ ਨਹੀਂ ਜਾਂ ਦੇਸੜ ਆ, ਜੇ ਵੋ। ਅੱਗੋਂ ਮੁੰਡੇ ਦੀ ਮਾਂ ਕਹਿੰਦੀ ਭਾਈ ਮੈਂ ਕੀ ਕਰਾਂ, ਮੇਰਾ ਕੱਲਾ ਕੱਲਾ ਪੁੱਤ ਆ, ਜੇ ਕੱਲ੍ਹ ਨੂੰ ਕੁਝ ਖਾ ਕੇ ਮਰ ਗਿਆ ਤੇ ਮੈਂ ਕੀ ਕਰੂੰਗੀ ਫਿਰ, ਮੈਂ ਫਿਰ ਕਾਹਦੇ ਜੋਗੀ ਆ? ਕਹਿਣ ਦਾ ਮਤਲਬ ਕਿ ਜਿਹੜੀ ਮੁੰਡੇ ਦੀ ਮਾਂ ਸੀ, ਉਹ ਵੀ ਫਿਰ ਮੁੰਡੇ ਦੇ ਹੱਕ 'ਚ ਭੁਗਤਣ ਲੱਗ ਗਈ। ਮਾਮਾ ਮਾਮੀ ਸਮਝਾ ਕੇ ਵਿਚਾਰੇ ਆਪਦੇ ਘਰੇ ਮੁੜ ਜਾਂਦੇ ਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਹੁੰਦਾ ਤੇ ਇਹ ਮੁੰਡੇ ਦੀ ਮਾਂ ਹੁੰਦੀ ਐ, ਰਲ ਕੇ ਪਲਾਨ ਬਣਾਉਂਦੇ ਆ। ਇਹਦੀ ਮਾਂ ਕਹਿੰਦੀ ਪੁੱਤ ਐਂ ਕਰ ਵੀ ਜੇ ਤੂੰ ਹੁਣ ਦੂਜਾ ਵਿਆਹ ਕਰਾਉਣਾ ਤਾਂ ਇਹਦੇ ਕੋਲੋਂ ਖਹਿੜਾ ਛਡਾਉਣਾ ਪਊਗਾ, ਤੂੰ ਐਂ ਕਰ, ਤੂੰ ਚੁੱਪ ਕਰਕੇ ਦੁਬਈ ਭੱਜ ਜਾ। ਦੁਬਈ ਇਹਨਾਂ ਦੇ ਰਿਸ਼ਤੇ ਰਿਸ਼ਤੇਦਾਰਾਂ ਦੀ ਟਰਾਂਸਪੋਰਟ ਹੁੰਦੀ ਆ। ਤਾਂ ਇਹ ਮੁੰਡਾ ਆਪਦੀ ਮਾਂ ਨਾਲ ਪਲਾਨ ਬਣਾ ਕੇ ਦੁਬਈ ਭੱਜ ਜਾਂਦਾ, ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਕਿਉਂਕਿ ਮੁੰਡੇ ਦੀ ਮਾਂ ਤੇ ਮੁੰਡੇ ਦਿਲ 'ਚ ਇਹ ਗੱਲ ਸੀ ਵੀ ਜੇ ਮੁੰਡਾ ਇੱਥੇ ਕੋਲ ਨਾ ਰਹੂਗਾ, 2-4 ਮਹੀਨੇ ਇੱਥੇ ਬੈਠੀ ਰਹੂਗੀ, ਮੁੜ ਕੇ ਆਪੇ ਇਹਨੂੰ ਇਹਦੇ ਘਰ ਦੇ ਲੈ ਜਾਣਗੇ। ਚਲੋ ਜੀ, ਮੁੰਡਾ ਦੁਬਈ ਚਲਾ ਜਾਂਦਾ, ਕੁੜੀ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਮੁੰਡਾ ਦੁਬਈ ਚਲਾ ਗਿਆ। ਉਹ 2-3 ਮਹੀਨੇ ਦੇਖਦੇ ਆ, 2-3 ਮਹੀਨਿਆਂ ਬਾਅਦ ਉਹ ਕੀ ਕਰਦੇ ਆ, ਉਹ ਚੱਕ ਕੇ ਪਰਚਾ ਕਟਾ ਦਿੰਦੇ ਆ ਮੁੰਡੇ ਦੀ ਮਾਂ ਦਾ ਤੇ ਮੁੰਡੇ ਦਾ ਨਾਂ ਲਿਖਵਾ ਦਿੰਦੇ ਆ। ਚਲੋ ਜੀ, ਉਹਨਾਂ ਦੇ ਵੀ ਲਿੰਕ ਲੁੰਕ ਚੰਗੇ ਸੀਗੇ ਤੇ ਪੁਲਿਸ ਆਈ, ਪੁਲਿਸ ਆ ਕੇ ਮੁੰਡੇ ਦੀ ਮਾਂ ਨੂੰ ਚੱਕ ਕੇ ਲੈ ਜਾਂਦੀ ਆ। ਪੁਲਿਸ ਕਹਿੰਦੀ ਆ ਵੀ ਹਾਂ ਵੀ ਉਹ ਤਾਂ ਮੁੰਡਾ ਪੇਸ਼ ਕਰ ਵੀ ਕਿੱਧਰ ਭੱਜ ਗਿਆ। ਜਦੋਂ ਮੁੰਡੇ ਨੂੰ ਪਤਾ ਲੱਗ ਗਿਆ ਕਿ ਹੁਣ ਪੁਲਿਸ ਮੇਰੀ ਮਾਂ ਨੂੰ ਤੰਗ ਕਰਨ ਲੱਗ ਗਈ ਆ, ਤੇ ਮੁੰਡਾ ਫਿਰ 2 ਦਿਨਾਂ 'ਚ ਚੀਕਾਂ ਮਾਰਦਾ ਦੁਬਈ ਤੋਂ ਵਾਪਸ ਫਿਰ ਪਿੰਡ ਆ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਪੰਚਾਇਤਾਂ ਪੰਚੂਤਾਂ ਇੱਕ ਦੋ ਹੁੰਦੀਆਂ ਨੇ, ਜਦੋਂ ਕੋਈ ਗੱਲ ਨਹੀਂ ਪਾਰ ਕਿਨਾਰੇ ਲੱਗਦੀ ਤਾਂ ਫਿਰ ਜਿਹੜਾ ਕੁੜੀ ਦਾ ਮਾਮਾ ਸੀ ਉਹਨੂੰ ਕਲੀਅਰ ਪਤਾ ਲੱਗ ਚੁੱਕਿਆ ਸੀਗਾ ਵੀ ਇਹ ਹੁਣ ਤਲਾਕ ਦੇ ਕੇ ਹੀ ਹਟਣਗੇ। ਤਾਂ ਜਦੋਂ ਪੰਚਾਇਤ ਹੁੰਦੀ ਹੈ, ਪੰਚਾਇਤ ਦੇ ਵਿੱਚ ਮੁੰਡੇ ਦੀ ਮਾਂ ਦੇ ਮੂੰਹ ਚੋਂ ਇਹ ਗੱਲ ਨਿਕਲ ਜਾਂਦੀ ਹੈ ਕਿ 6 ਮਹੀਨੇ 'ਚ ਤੁਹਾਡੀ ਧੀ ਦਾ ਕੀ ਘਸ ਗਿਆ। ਤਾਂ ਅੱਗੋਂ ਜਿਹੜਾ ਕੁੜੀ ਦਾ ਮਾਮਾ ਹੁੰਦਾ ਉਹ ਇਹ ਗੱਲ ਕਹਿੰਦਾ ਵੀ ਜਿੰਨੇ ਦਿਨ ਮੇਰੀ ਭਾਣਜੀ ਤੁਹਾਡੇ ਘਰੇ ਰਹੀ ਆ, ਤੇਰੇ ਪੁੱਤ ਨਾਲ ਸੌਂਦੀ ਰਹੀ ਆ, ਓਨੇ ਦਿਨ ਆਪਦੀ ਧੀ ਨੂੰ ਸਾਡੇ ਘਰੇ ਭੇਜ, ਸਾਡੇ ਪੁੱਤ ਨਾਲ ਸਵਾ, ਫਿਰ ਪਤਾ ਲੱਗੂਗਾ ਵੀ ਕੀ ਘਸ ਗਿਆ। ਫਿਰ ਮੁੰਡੇ ਦੀ ਮਾਂ ਨੂੰ ਉੱਥੇ ਗੱਲ ਨਾ ਆਵੇ। ਮੁੰਡੇ ਦਾ ਮਾਮਾ ਕਹਿੰਦਾ, ਇੱਕ ਤਾਂ ਤੂੰ ਅੰਮ੍ਰਿਤ ਛਕਿਆ, ਡੇਲੀ ਤੂੰ ਗੁਰੂ ਘਰ ਜਾਂਦੀ ਆ ਹਨਾ, ਤੇ ਗੱਲਾਂ ਤੂੰ ਦੇਖ ਲੈ ਕਿਹੋ ਜਿਹੀਆਂ ਕਰਦੀ ਆ। ਚਲੋ ਜੀ, ਫਿਰ ਮੁੰਡੇ ਦੀ ਮਾਂ ਨੂੰ ਉੱਥੇ ਗੱਲ ਨਾ ਕੋਈ ਆਵੇ। ਫਿਰ ਜਿਹੜਾ ਕੁੜੀ ਦਾ ਮਾਮਾ ਸੀਗਾ ਉਹ ਕਹਿੰਦਾ ਵੀ ਸਾਡਾ ਵਿਆਹ ਤੇ 50 ਲੱਖ ਰੁਪਈਆ ਲੱਗਿਆ, 10-12 ਲੱਖ ਦੀ ਅਸੀਂ ਗੱਡੀ ਦਿੱਤੀ ਆ, ਇੰਨਾ ਅਸੀਂ ਸੋਨਾ ਪਾਇਆ, ਸਾਰਾ ਕਰਦਿਆਂ ਕਰਾਉਂਦੇ ਭਾਵੇਂ ਅਗਲੇ ਦਾ 30 ਲੱਖ ਹੀ ਲੱਗਾ ਹੋਵੇ, ਅਗਲੇ ਨੇ 50 ਲੱਖ ਰੁਪਈਆ ਬਣਾਤਾ। ਮੁੱਕਦਿਆਂ ਮੁਕਾਉਂਦਿਆਂ ਗੱਲ ਕਿੱਥੇ ਨਿਬੜੀ? 37 ਲੱਖ ਦੇ ਵਿੱਚ ਆ ਕੇ। ਜਿਹੜੀ ਮੁੰਡੇ ਦੀ ਮਾਂ ਨੇ ਅੰਮ੍ਰਿਤ ਛਕਿਆ ਸੀ, ਡੇਲੀ ਗੁਰੂ ਘਰ ਜਾਂਦੀ ਸੀ, ਮੁੜ ਕੇ ਵੇਖੋ ਉਹ ਵੀ ਆਪਦੇ ਪੁੱਤ ਦੇ ਹੱਕ 'ਚ ਖੜ ਗਈ, ਬਗਾਨੀ ਧੀ ਬਾਰੇ ਨਹੀਂ ਸੋਚਿਆ ਵੀ ਆਪਦੀਆਂ ਵੀ ਦੋ ਧੀਆਂ ਸੀ ਆ, ਤਾਂ ਵੀ ਸ਼ਰਮ ਨਹੀਂ ਕੀਤੀ। ਚਲੋ ਜੀ, ਮਾਂ ਪੁੱਤ ਨੇ ਰਲ ਕੇ ਸਾਈਡਾਂ ਦੀ ਕੁਸਰ ਮੁਸਰ ਕਰਕੇ 37 ਲੱਖ ਦੀ ਹਾਂ ਭਰਤੀ ਉੱਥੋਂ। 15 ਦਿਨਾਂ ਦਾ ਟਾਈਮ ਲੈ ਲਏ, 15 ਦਿਨਾਂ ਵਿੱਚ ਅਸੀਂ 37 ਲੱਖ ਰੁਪਏ ਦੇ ਦਾਂਗੇ। ਚਲੋ ਜੀ, 37 ਲੱਖ ਰੁਪਇਆ ਦੇ ਕੇ ਤਲਾਕ ਹੋ ਜਾਂਦਾ। ਜਦੋਂ ਤਲਾਕ ਹੋ ਜਾਂਦਾ, ਤਲਾਕ ਤੋਂ ਬਾਅਦ ਜਿਹੜੀ ਉਹ ਕੁੜੀ ਹੁੰਦੀ ਹੈ, ਜਿਹੜੀ ਮਾਮੇ ਕੋਲ ਰਹਿੰਦੀ ਹੁੰਦੀ ਹੈ, ਮੁੰਡੇ ਦੀ ਘਰ ਵਾਲੀ, ਉਹ ਫੋਨ ਕਰਕੇ ਇੱਕੋ ਗੱਲ ਮੁੰਡੇ ਨੂੰ ਕਹਿੰਦੀ ਆ ਵੀ ਰੱਬ ਤੈਨੂੰ ਇਸ ਚੀਜ਼ ਦੀ ਸਜ਼ਾ ਜ਼ਰੂਰ ਦੇਊਗਾ। ਚਲੋ ਜੀ, ਮੁੰਡਾ ਕਹਿੰਦਾ ਚੱਲ ਤੇਰੇ ਵਰਗੀਆਂ 20 ਦੇਖੀਆਂ ਹਨਾ। ਉਸ ਤੋਂ 7-8 ਮਹੀਨਿਆਂ ਬਾਅਦ ਕੀ ਹੁੰਦਾ, ਇਹ ਮੁੰਡਾ ਆਪਦੀ ਸਹੇਲੀ ਨਾਲ ਵਿਆਹ ਕਰਾ ਲੈਂਦਾ। ਬਹੁਤ ਖੁਸ਼ ਹੁੰਦਾ, ਮਾਂ ਵੀ ਬੜੀ ਖੁਸ਼ ਹੁੰਦੀ ਆ। ਤੇ ਵੇਖੋ, ਕਹਿੰਦੇ ਆ ਵੀ ਕਰਨੀ ਭਰਨੀ ਇੱਥੇ ਹੀ ਆ, ਰੱਬ ਕਰੇ ਦੇਰ ਆ ਅੰਧੇਰ ਨਹੀਂਗਾ। ਵਿਆਹ ਹੋ ਜਾਂਦਾ, ਸਾਰਾ ਕੁਝ ਵਧੀਆ ਚੱਲ ਰਿਹਾ ਹੁੰਦਾ। ਉਸ ਤੋਂ ਬਾਅਦ ਇਸ ਮੁੰਡੇ ਦੇ ਘਰੇ ਇੱਕ ਪੁੱਤ ਜਨਮ ਲੈਂਦਾ, ਜਿਹੜਾ ਕਿ ਜਮਾਂ ਮੰਦਬੁੱਧੀ ਹੁੰਦਾ, ਹੱਥ ਉਹਦੇ ਵਿੰਗੇ ਹੁੰਦੇ ਆ, ਤੁਰਿਆ ਉਹਦੇ ਕੋਲੋਂ ਸਿੱਧਾ ਜਾਂਦਾ ਨਹੀਂ ਹੁੰਦਾ। ਅੱਜ ਉਹ ਪੁੱਤ ਲਗਭਗ 5-6 ਸਾਲਾਂ ਦਾ ਹੋ ਗਿਆ ਬਈ। ਹੁਣ ਉਹਨੂੰ ਦੇਖ ਦੇਖ ਕੇ ਰੋਂਦਾ ਤੇ ਜਿਹੜੇ ਪਿੰਡ ਵਾਲੇ ਆ, ਜਿਹੜੇ ਬਾਕੀ ਰਿਸ਼ਤੇਦਾਰ ਆ, ਉਹ ਇੱਕੋ ਗੱਲ ਕਹਿੰਦੇ ਆ ਵੀ ਇਹ ਤੇਰੀ ਕਰਨੀ ਭਰਨੀ ਆ, ਇਹ ਤੇਰੇ ਕੀਤੇ ਹੋਏ ਪਾਪ ਤੇਰੇ ਅੱਗੇ ਆਏ ਆ, ਵੀ ਤੂੰ ਉਸ ਵਿਚਾਰੀ ਗਊ ਵਰਗੀ ਕੁੜੀ ਨੂੰ ਘਰੋਂ ਕੱਢਿਆ ਜਿਹਦਾ ਮਾਂ ਪਿਓ ਸਿਰ ਤੇ ਨਹੀਂ ਸੀਗਾ, ਠੀਕ ਆ, ਵਿਚਾਰੀ ਜਮਾਂ ਸਿੰਪਲ ਸੀ, ਜਿਹਦੇ ਮੂੰਹ ਦੇ ਵਿੱਚ ਇੱਕ ਬੋਲ ਵੀ ਨਹੀਂ ਸੀਗਾ, ਵੀ ਤੈਨੂੰ ਕਦੇ ਉਹਨੇ ਫਿੱਟੇ ਮੂੰਹ ਵੀ ਨਹੀਂ ਕਿਹਾ ਸੀਗਾ, ਵੀ ਤੂੰ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਕਮੀ ਪੇਸ਼ੀ ਤੋਂ ਉਹਨੂੰ ਵਿਚਾਰੀ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ, ਉਹਨੂੰ ਕੁੱਟਦਾ ਮਾਰਦਾ ਸੀ ਹਨਾ। ਵੀ ਜੋ ਤੂੰ ਕੀਤਾ, ਜੋ ਤੂੰ ਬੀਜਿਆ, ਤੈਨੂੰ ਉਹੀ ਵੱਢਣਾ ਪੈ ਰਿਹਾ। ਰੱਬ ਦੇ ਰੰਗ ਦੇਖੋ, ਦੂਜਾ ਬੱਚਾ ਉਹਨਾਂ ਦੇ ਘਰੇ ਪੈਦਾ ਨਹੀਂ ਹੋ ਰਿਹਾ ਤੇ ਜਿਹੜਾ ਪਹਿਲਾ ਪੁੱਤ ਹੋਇਆ ਉਹ ਮੰਦਬੁੱਧੀ ਆ, ਉਹ ਗਲੀਆਂ 'ਚ ਭੱਜਾ ਫਿਰਦਾ, ਕਦੀ ਐਂ ਨੂੰ ਫੜ ਕੇ ਲਿਆਉਂਦੇ, ਕਦੀ ਇੱਧਰੋਂ ਫੜ ਕੇ ਲਿਆਉਂਦੇ ਆ। ਹੱਥ ਵੀ ਉਹਦੇ ਵਿੰਗੇ ਆ, ਤੁਰਿਆ ਉਹਦੇ ਕੋਲ ਸਿੱਧਾ ਜਾਂਦਾ ਨਹੀਂ। ਤੁਹਾਨੂੰ ਪਤਾ ਕਿ ਮੰਦਬੁੱਧੀ ਬੱਚੇ ਕਿੱਦਾਂ ਦੇ ਹੁੰਦੇ ਆ। ਮੂੰਹ 'ਚੋਂ ਹਰ ਟਾਈਮ ਉਹਦੇ ਪਾਣੀ ਵਗਦਾ ਰਹਿੰਦਾ, ਨਾ ਪਿਓ ਰੋਟੀ ਖਾ ਸਕਦਾ, ਨਾ ਪਿਓ ਲੈਟਰਿਨ ਬਾਥਰੂਮ ਜਾਂਦਾ ਹਨਾ। ਤੇ ਹੁਣ ਉਹਨੂੰ ਦੇਖ ਦੇਖ ਕੇ ਦੋਵੇਂ ਜੀ ਰੋਂਦੇ ਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਜਿਹਦੇ ਨਾਲ ਤੁਹਾਡਾ ਵਿਆਹ ਹੋ ਜਾਂਦਾ, ਗੁਰੂ ਦੀ ਹਜ਼ੂਰੀ 'ਚ ਤੁਸੀਂ ਜਿਹਦੇ ਨਾਲ ਲਾਵਾਂ ਲੈ ਲੈਂਦੇ ਹੋ, ਫਿਰ ਉਹਦੇ ਨਾਲ ਬਈ ਇਹੋ ਜਿਹਾ ਕੰਮ ਨਾ ਕਰਿਆ ਕਰੋ ਕਿ ਜਦੋਂ ਕੋਈ ਹੋਰ ਪਸੰਦ ਆ ਜਾਏ ਤਾਂ ਉਦੋਂ ਤੁਸੀਂ ਕਿਸੇ ਦੀ ਧੀ ਨੂੰ ਬਾਹੋਂ ਫੜ ਕੇ ਘਰੋਂ ਬਾਹਰ ਕੱਢ ਦਿੰਦੇ ਹੋ। ਬਈ ਜਿਹੜੀ ਤੁਸੀਂ ਗੁਰੂ ਦੀ ਹਜ਼ੂਰੀ 'ਚ ਚਾਰ ਲਾਵਾਂ ਲੈਂਦੇ ਹੋ ਨਾ, ਉਹਨੂੰ ਤੁਸੀਂ ਐਵੇਂ ਨਾ ਜਾਣਿਆ ਕਰੋ, ਕਿਉਂਕਿ ਉਸ ਟਾਈਮ ਤੇ ਗੁਰੂ ਹਾਜ਼ਰ ਨਾਜ਼ਰ ਹੁੰਦੇ ਆ ਜਦੋਂ ਤੁਹਾਡਾ ਵਿਆਹ ਹੁੰਦਾ ਉੱਥੇ। ਇਸ ਕਰਕੇ ਭਰਾਵੋ, ਕਿਸੇ ਦੀ ਧੀ ਦੀ ਜਾਂ ਕਿਸੇ ਦੀ ਭੈਣ ਦੀ ਜ਼ਿੰਦਗੀ ਨਾਲ ਨਾ ਖੇਡਿਆ ਕਰੋ, ਕਿਉਂਕਿ ਤੁਹਾਡੇ ਕੀਤੇ ਹੋਏ ਕਰਮ ਤੁਹਾਡੇ ਅੱਗੇ ਇੱਕ ਨਾ ਇੱਕ ਦਿਨ ਆਉਣੇ ਹੀ ਹੁੰਦੇ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਇਹ ਵੀਡੀਓ ਦੇਖ ਕੇ ਜੇ ਕੋਈ ਬੰਦਾ ਇਸ ਰਾਹ ਤੇ ਤੁਰ ਰਿਹਾ ਤਾਂ ਉਹ ਵਾਪਸ ਮੁੜ ਕੇ ਆ ਜੇ, ਜਾਂ ਕਿਸੇ ਦਾ ਘਰ ਉਜੜਨ ਕਿਨਾਰੇ ਆ, ਸ਼ਾਇਦ ਆ ਵੀਡੀਓ ਦੇਖ ਕੇ ਉਹਦਾ ਘਰ ਬਚ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।